ਜਲਾਲਾਬਾਦ ਸਬ ਡਿਵੀਜ਼ਨ ਦੇ ਥਾਣਾ ਅਰਨੀਵਾਲਾ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਦੇਸੀ ਕੱਟਾ, ਮੈਗਜ਼ੀਨ, ਇੱਕ ਜਿੰਦਾ ਰਾਉਂਡ ਤੋਂ ਇਲਾਵਾ ਇੱਕ ਹੋਰ ਮਾਮਲੇ ਦੇ ਵਿੱਚ ਤੇਰਾਂ ਚੋਰੀ ਦੀਆਂ ਮੋਟਰਾਂ ਕੀਤੀਆਂ ਬਰਾਮਦ, ਤਿੰਨ ਆਰੋਪੀ ਕਾਬੂ। ਜਾਣਕਾਰੀ ਦਿੰਦੇ ਹੋਏ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਦੱਸਿਆ ਹੈ ਕਿ ਥਾਣਾ ਅਰਨੀਵਾਲਾ ਪੁਲਿਸ ਦੇ ਹੱਥ ਕਾਮਯਾਬੀ ਲੱਗੀ ਹੈ। ਥਾਣਾ ਅਰਨੀਵਾਲਾ ਦੇ ਇੰਚਾਰਜ ਅੰਗਰੇਜ਼ ਕੁਮਾਰ ਦੇ ਵੱਲੋਂ ਵੱਖ-ਵੱਖ ਮਾਮਲਿਆਂ ਦੇ ਵਿੱਚ ਤਿੰਨ ਆਰੋਪੀ ਕਾਬੂ ਕੀਤੇ ਗਏ ਨੇ। ਇੱਕ ਮਾਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਇੱਕ ਦੇਸੀ ਕੱਟਾ, ਇੱਕ ਮੈਗਜ਼ੀਨ ਅਤੇ ਇੱਕ ਜਿੰਦਾ ਰਾਉਂਡ ਬਰਾਮਦ ਹੋਇਆ, ਜਦਕਿ ਇੱਕ ਹੋਰ ਮਾਮਲੇ ਦੇ ਵਿੱਚ ਇੱਕ ਆਰੋਪੀ ਨੂੰ ਕਾਬੂ ਕਰ ਉਸ ਦੀ ਨਿਸ਼ਾਨਦੇਹੀ ਤੇ ਖੇਤਾਂ ਦੇ ਵਿੱਚੋਂ ਚੋਰੀ ਕੀਤੀਆਂ ਤੇਰਾਂ ਪਾਣੀ ਦੀਆਂ ਮੋਟਰਾਂ ਬਰਾਮਦ ਕੀਤੀਆਂ ਗਈਆਂ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਵਿੱਚ ਵੱਖ-ਵੱਖ ਮਾਮਲੇ ਦਰਜ ਕਰ ਲਏ ਗਏ ਨੇ ਅਤੇ ਆਰੋਪੀਆਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਏਗਾ, ਜਿਸ ਤੋਂ ਬਾਅਦ ਕਈ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਅ, ਮਾਨਯੋਗ ਡੀਆਈ ਸਾਹਿਬ ਫਿਰੋਜ਼ਪੁਰ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਬਰਾੜ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੀ ਪੁਲਿਸ ਵੱਲੋਂ ਵਧੀਆ ਕੰਮ ਜਿਹੜਾ ਕੀਤਾ ਗਿਆ, ਜਿਸ ਦੇ ਤਹਿਤ ਮੁੱਖ ਅਫਸਰ ਥਾਣਾ ਅਰਨੀਵਾਲਾ ਅੰਗਰੇਜ਼ ਕੁਮਾਰ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਦੇਸੀ ਕੱਟਾ ਪਿਸਤੌਲ, ਇੱਕ ਮੈਗਜ਼ੀਨ ਤੇ ਔਰ ਜਿੰਦਾ ਜਿਹੜਾ ਰੌਂਦ ਇੱਕ ਬਰਾਮਦ ਕੀਤਾ ਗਿਆ, ਜਿਹਦੇ ਤਹਿਤ ਉਹਨਾਂ ਦੇ ਖਿਲਾਫ ਇੱਕ ਸੌ ਸੰਤਾਲੀ ਨੰਬਰ ਮੁਕੱਦਮਾ ਜਿਹੜਾ ਪੱਚੀ ਚੁਰੰਜਾ ਉਨਾਹਠ ਐਕਟ, ਆਰਮਜ਼ ਐਕਟ ਦੇ ਤਹਿਤ ਦਰਜ ਕੀਤਾ, ਜਿਨ੍ਹਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਦੋ ਦਿਨ ਦਾ ਰਿਮਾਂਡ ਲਿਆ, ਜਿਹਦੇ ਵਿੱਚ ਸਾਨੂੰ ਹੋਰ ਵੀ ਕਈ ਕੋਈ ਅਹਿਮ ਸੁਰਾਗ ਕੋਈ ਮਿਲ ਸਕਦਾ ਜਾਂ ਹੋਰ ਵੀ ਕੋਈ ਸਾਨੂੰ ਬਰਾਮਦਗੀ ਹੋਣ ਦੀ ਸੰਭਾਵਨਾ ਹੈ।
ਅਸਲੇ 'ਚ ਸ਼ਾਮਲ ਕੀਤੇ ਗਏ ਆ, ਉਹਨਾਂ ਦੇ ਕੋਈ ਫਾਰਵਰਡ ਬੈਕਵਰਡ ਕੋਈ ਲਿੰਕ ਪਤਾ ਲੱਗਾ ਸਰ?
ਜੀ ਜੀ ਅ, ਉਹਨਾਂ ਦਾ ਅਸੀਂ ਰਿਮਾਂਡ ਹਾਸਲ ਕੀਤਾ ਜੀ ਦੋ ਦਿਨ ਦਾ ਤੇ ਹੁਣ ਉਹਨਾਂ ਦੀ ਪੁੱਛਗਿੱਛ ਜਾਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਐਸਐਚਓ ਸਾਹਿਬ ਪੁੱਛਗਿੱਛ ਕਰ ਰਹੇ ਨੇ।
ਠੀਕ ਹੈ।
ਉਸ ਤੋਂ ਇਲਾਵਾ ਮੈਂ ਵੀ ਕਰਾਂਗਾ ਔਰ ਸੀ ਆਈ ਏ ਦੇ ਵਿੱਚ ਵੀ ਜਾ ਕੇ ਅਸੀਂ ਥੋੜ੍ਹਾ ਬਹੁਤਾ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਔਰ ਜੇਕਰ ਅੱਗੇ ਸਾਨੂੰ ਉਮੀਦ ਆ ਵੀ ਇਹਨਾਂ ਤੋਂ ਕੋਈ ਜਿਹੜੇ ਕੋਈ ਅਗਲੇ ਜਿੱਥੇ ਇਹਨਾਂ ਨੇ ਕੋਈ ਅ, ਜਾਂ ਤਾਂ ਕੋਈ ਵਾਰਦਾਤ ਕਰਨੀ ਸੀ ਜਾਂ ਕੋਈ ਜੋ ਵੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ।
ਇੱਕ ਸਰ, ਜਿਹੜਾ ਵਾਰਦਾਤ 'ਚ ਮੋਟਰਸਾਈਕਲ ਵਰਤਿਆ ਗਿਆ ਜੀ, ਉਹ ਮੋਟਰਸਾਈਕਲ ਦਾ ਪਤਾ ਲੱਗਿਆ ਜੀ ਉਹ ਕੀ?
ਅ- ਅ, ਮੋਟਰਸਾਈਕਲ ਹਾਲ ਦੀ ਘੜੀ ਜਿਹੜਾ ਉਹ ਰਜਿਸਟਰਡ ਆ, ਉਹ ਅ, ਪਤਾ ਕੀਤਾ ਜਿਹੜਾ ਅਬੋਹਰ ਤੋਂ ਹੈ ਔਰ ਉਹਦੇ ਵਿੱਚ ਅਸੀਂ ਇਹਨਾਂ ਤੋਂ ਅ, ਇਹਨਾਂ ਦੀ ਰਜਿਸਟ੍ਰੇਸ਼ਨ ਜੋ ਆਰ ਸੀ ਹੈ ਉਹ ਮੰਗਵਾ ਕੇ ਚੈੱਕ ਕਰਵਾਵਾਂਗੇ। ਮੇ ਬੀ ਉਹ ਚੋਰੀ ਦਾ ਹੋ ਸਕਦਾ ਜਾਂ ਕਿਤੇ ਖੋਹਿਆ ਹੋ ਸਕਦਾ, ਉਹਦੀ ਸੰਭਾਵਨਾ ਹੈ।
ਇਹਨਾਂ ਦਾ ਸਰ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਹੈ?
ਅ, ਨਹੀਂ, ਹਾਲ ਦੀ ਘੜੀ ਅਸੀਂ ਪਤਾ ਕਰ ਰਹੇ ਹਾਂ, ਅ, ਜੇ ਕੋਈ ਸਾਹਮਣੇ ਆਇਆ ਤਾਂ ਤੁਹਾਡੇ ਨਾਲ ਸਾਂਝਾ ਕਰਾਂਗੇ।
ਆਉਣਾ ਹੈ। ਇਸੇ ਤਰੀਕੇ ਨਾਲ ਡੀ ਆਪਣਾ ਐਸ ਐਚ ਓ ਅਰਨੀਵਾਲਾ ਨੇ ਇੱਕ ਹੋਰ ਵਧੀਆ ਕਾਰਗੁਜ਼ਾਰੀ ਕੀਤੀ, ਜਿਹਦੇ ਵਿੱਚ ਇੱਕ ਦੇ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਕਰੀਬ ਤੇਰ੍ਹਾਂ ਚੋਰੀ ਦੀਆਂ ਮੋਟਰਾਂ ਬਰਾਮਦ ਕਰਾਈਆਂ ਗਈਆਂ, ਜਿਹਨੇ ਜਿਹਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਉਣੰਜਾ ਅਸੀਂ ਦਰਜ ਕੀਤਾ ਔਰ ਜਿਹਨੇ ਅੱਗੇ ਆਪਣੀ ਪੁੱਛਗਿੱਛ ਦੇ ਵਿੱਚ ਉਹਦਾ ਜਿਹੜਾ ਸਾਥੀ ਆ ਸੋਨਾ ਸਿੰਘ ਪੁੱਤਰ ਹਰਵਿੰਦਰ ਸਿੰਘ ਵਾਸੀ ਢਾਣੀ ਵਰਕਸ ਵਾਟਰ ਵਰਕਸ ਅਰਨੀਵਾਲਾ, ਜਿਹੜਾ ਉਹਨੂੰ ਅੱਗੇ ਖੁਲਾਸਾ ਕੀਤਾ ਔਰ ਜਿਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਪੁੱਛਗਿੱਛ ਕਰਾਂਗੇ ਔਰ ਉਮੀਦ ਆ ਕਿ ਇਹਨਾਂ ਕੋਲੋਂ ਹੋਰ ਵੀ ਚੋਰੀ ਦੀਆਂ ਮੋਟਰਾਂ ਜਾਂ ਕੋਈ ਹੋਰ ਵੀ ਕੋਈ ਜਿਹੜੀ ਚੀਜ਼ ਬਰਾਮਦ ਹੋ ਸਕਦੀ।
ਜਿਹੜੇ ਮੋਟਰਾਂ ਵਾਲੇ ਹੈ ਜੀ, ਇਹ ਸਰ ਮੋਟਰਾਂ ਜਿਹੜੀ ਚੋਰੀ ਕਰਦੇ ਸੀ, ਇਹਨਾਂ ਤੋਂ ਕੋਈ ਪੁੱਛਗਿੱਛ ਪਤਾ ਲੱਗਾ ਜੀ?
ਜੀ,
ਕੋਈ ਪਹਿਲਾਂ ਵੀ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ? ਜੇ ਦਿੱਤਾ ਤਾਂ ਇਹ ਸਾਰੇ ਮੋਟਰਾਂ ਵੇਚਦੇ ਕਿੱਥੇ ਸੀ ਕੋਈ ਇਸ ਬਾਰੇ?
ਹਾਂ, ਹਾਲ ਦੀ ਘੜੀ ਜਿਹੜਾ ਗੁਰਜਿੰਦਰ ਸਿੰਘ ਅਸੀਂ ਫੜਿਆ, ਇਕੱਲੀ ਉਹਦੀ ਹੀ ਪੁੱਛਗਿੱਛ ਕੀਤੀ ਹੈ, ਜਿਹਨੇ ਆਪਣੀ ਪੁੱਛਗਿੱਛ ਦੇ ਵਿੱਚ ਖੁਲਾਸਾ ਕੀਤਾ ਸੋਨਾ ਸਿੰਘ ਦਾ ਔਰ ਆਪਣੀ ਪੁੱਛਗਿੱਛ 'ਚ ਹੀ ਉਹਨੇ ਸਾਨੂੰ ਤੇਰ੍ਹਾਂ ਮੋਟਰਾਂ ਜਿਹੜੀਆਂ ਬਰਾਮਦ ਕਰਾਈਆਂ।
ਠੀਕ ਹੈ ਜੀ। ਠੀਕ ਹੈ ਜੀ।
ਉਹਦੀ ਪੁੱਛਗਿੱਛ ਜਾਰੀ ਹੈ ਔਰ ਉਹਦੀ ਕੱਲ੍ਹ ਨੂੰ ਅਸੀਂ ਜਿਹੜਾ ਉਹਨੂੰ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ।
ਠੀਕ ਹੈ ਜੀ।
ਪੁਲਿਸ ਰਿਮਾਂਡ ਦੌਰਾਨ ਹੀ ਅਸੀਂ ਇਹ ਵੀ ਪੁੱਛਗਿੱਛ ਕਰਾਂਗੇ ਕਿ ਇਹ ਕਿੱਥੇ ਵੇਚਦਾ ਸੀ, ਹੋਰ ਇਹਦੇ ਕਿਹੜੇ ਸਾਥੀ ਨੇ ਜਾਂ ਹੋਰ ਇਹਨਾਂ ਨੇ ਕੀ ਕੋਈ ਵਾਰਦਾਤਾਂ ਕੀਤੀਆਂ ਨੇ, ਉਹਦੇ ਬਾਰੇ ਸਾਰਾ ਅਸੀਂ ਜਾਣਕਾਰੀ।
ਇਹ ਸਰ ਜਿਹੜਾ ਇਹਦੇ ਕੋਲੋਂ ਸਮਾਨ ਬਰਾਮਦ ਹੋਇਆ ਤੇਰਾਂ ਮੋਟਰਾਂ, ਇਹ ਸਰ ਕਿੱਥੋਂ ਇਹਦੇ ਕੋਲੋਂ ਪ੍ਰਾਪਤ ਹੋਏ?
ਜੀ ਜੀ ਕੁਝ ਤਾਂ ਇਹਦੇ ਘਰੇ ਸੀਗੀਆਂ ਜੀ ਅਤੇ ਕੁਝ ਬਾਹਰ ਇਹਨਾਂ ਨੇ ਲੁਕਾ ਛੁਪਾ ਕੇ ਰੱਖੀਆਂ ਸੀਗੀਆਂ ਵਟ ਸੇਮ ਨਾਲੇ ਦੇ ਉੱਤੇ, ਅਤੇ ਉੱਥੋਂ ਅਸੀਂ ਬਰਾਮਦ ਕੀਤੀ।
ਹਾਂਜੀ, ਠੀਕ ਹੈ।